ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੀਰਾ ਦੇ ਮਾਛੀਆਂ ਵਾਲੇ ਮੁਹੱਲੇ ਤੋਂ ਅੱਜ ਸਵੇਰੇ ਸ਼ਰਧਾਲੂਆਂ ਦੀ ਇੱਕ ਬੱਸ ਗੁਰਧਾਮ ਦੇ ਪਵਿੱਤਰ ਦਰਸ਼ਨਾਂ ਲਈ ਰਵਾਨਾ ਹੋਈ। ਰਵਾਨਗੀ ਤੋਂ ਪਹਿਲਾਂ ਸ਼ਰਧਾਲੂਆਂ ਵੱਲੋਂ ਗੁਰਬਾਣੀ ਦਾ ਪਾਠ ਅਤੇ ਅਰਦਾਸ ਕੀਤੀ ਗਈ। ਗੁਰਧਾਮ ਸਿੱਖ ਧਰਮ ਦੇ ਲਈ ਇੱਕ ਇਤਿਹਾਸਕ ਤੀਰਥ ਸਥਾਨ ਹੈ, ਜਿੱਥੇ ਗੁਰੂ ਸਾਹਿਬਾਨ ਦੇ ਚਰਨ ਪਏ ਹੋਏ ਹਨ। ਇੱਥੇ ਜਾ ਕੇ ਸ਼ਰਧਾਲੂ ਆਤਮਿਕ ਸ਼ਾਂਤੀ ਅਤੇ ਅਸ਼ੀਰਵਾਦ ਪ੍ਰਾਪਤ ਕਰਨ ਲਈ ਮੱਥਾ ਟੇਕਦੇ ਹਨ। ਇਸ ਯਾਤਰਾ ਵਿੱਚ ਮਹਿਲਾਵਾਂ, ਵੱਡੇ ਬਜ਼ੁਰਗ ਅਤੇ ਬੱਚਿਆਂ ਸਮੇਤ ਵੱਡੀ ਗਿਣਤੀ ਵਿੱਚ ਸੰਗਤ ਨੇ ਹਿੱਸਾ ਲਿਆ। ਸਥਾਨਕ ਗੁਰਦੁਆਰਾ ਸਾਹਿਬ ਵਿੱਚ ਕੀਰਤਨ ਅਤੇ ਅਰਦਾਸ ਤੋਂ ਬਾਅਦ ਬੱਸ ਨੂੰ ਰਵਾਨਾ ਕੀਤਾ ਗਿਆ। ਸੇਵਾ ਕਮੇਟੀਆਂ ਵੱਲੋਂ ਯਾਤਰਾ ਦੌਰਾਨ ਲੰਗਰ, ਪਾਣੀ ਅਤੇ ਡਾਕਟਰੀ ਸਹੂਲਤਾਂ ਦੀ ਵੀ ਪੂਰੀ ਵਿਵਸਥਾ ਕੀਤੀ ਗਈ। ਸ਼ਰਧਾਲੂਆਂ ਨੇ ਇਸ ਯਾਤਰਾ ਨੂੰ ਆਪਣੇ ਜੀਵਨ ਦਾ ਸੁਭਾਗ ਮੰਨਿਆ ਅਤੇ ਗੁਰੂ ਦੇ ਦਰਸ਼ਨਾਂ ਨੂੰ ਲੈ ਕੇ ਡੂੰਘੀ ਸ਼ਰਧਾ ਜਤਾਈ।
ਸਭ ਦੀ ਚਿੰਤਾ ਦੂਰ ਕਰੇ ਮਾਂ ਚਿੰਤਪੁਰਨੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਤੀਰ ਸਿੰਘ ਸਰੇ। ਅੱਜ ਜੀਰਾ ਦੇ ਵਿੱਚ ਖੜੇ ਆ, ਜਿੱਥੇ ਮਾਂ ਚਿੰਤਪੁਰਨੀ ਅਤੇ ਅ, ਨੈਣਾ ਦੇਵੀ ਆਨੰਦਪੁਰ ਹੋਰ ਸੰਗਤਾਂ ਜਾ ਰਹੀਆਂ ਤੇ ਤਸਵੀਰਾਂ ਦੇ ਦੇਖ ਸਕਦੇ ਹੋ ਜਿਹੜੀਆਂ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਮਹਾਮਾਈ ਦੇ ਦਰਬਾਰ ਤੇ ਜਾ ਰਿਹਾ। ਗੱਲਬਾਤ ਕਰਾਂਗੇ ਪ੍ਰਬੰਧਕ ਕਮੇਟੀ ਨਾਲ। ਬਾਈ ਜੀ, ਅ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਕੀ ਨਾਮ ਆ?
ਰਮੇਸ਼ ਢੋਲੀ।
ਤੇ ਰਮੇਸ਼ ਭਾਈ, ਇਹ ਅ, ਸੰਸਥਾ ਜਿਹੜੀ ਆ ਕਿੰਨੇ ਟਾਈਮ ਤੋਂ ਕਿੱਥੇ ਜਾ ਰਹੇ ਹੋ, ਕਿੱਥੇ ਕਿੱਥੇ ਦਰਸ਼ਨ ਕਰਾ ਰਹੇ ਹੋ?
ਇਹ ਘੱਟੋ ਘੱਟ ਸਾਨੂੰ ਤਿੰਨ ਸਾਲ ਹੋ ਗਏ ਜੀ। ਸਾਡੇ ਗੋਪੀ ਜੀਰਾ ਜੀ ਜੀ ਬਹੁਤ ਵਧੀਆ ਇਹਨਾਂ ਦੀ ਬੱਸ ਸਰਵਿਸ ਆ। ਹਰ ਸੰਗਤ ਸੰਗਰਾਂਦ ਦੇ ਸੰਗਰਾਂਦ ਸੰਗਤ ਨੂੰ ਲੈ ਕੇ ਜਾਂਦੇ ਆ। ਬਹੁਤ ਵਧੀਆ ਇਹਨਾਂ ਦਾ ਪ੍ਰਬੰਧ ਆ। ਜਿੱਥੇ ਕਿਤੇ ਰਹਿਣ ਬਹਿਣਾ ਹੁੰਦਾ, ਰੋਟੀ ਪਾਣੀ ਖਵਾਉਂਦੇ ਆ, ਬਹਿ ਕੇ ਰੋਟੀ ਵੀ ਖਵਾਉਂਦੇ, ਕਮਰਿਆਂ ਦਾ ਵੀ ਚੰਗਾ ਪ੍ਰਬੰਧ ਆ। ਹਰ ਸੰਗਰਾਂਦ ਦੇ ਸੰਗਰਾਂਦ ਅਸੀਂ ਜਾਂਦੇ ਆ। ਐਤਕੀ ਹੁਣ ਅਸੀਂ ਨੈਣਾ ਦੇਵੀ ਚੱਲੇ ਆ ਤੇ ਅਨੰਦਪੁਰ ਸਾਹਿਬ ਚੱਲੇ ਆ ਤੇ ਉਸ ਤੋਂ ਅੱਗੇ ਫਿਰ ਚਿੰਤਪੁਰਨੀ ਦਾ ਸਾਡਾ ਟੂਰ ਹੁੰਦਾ ਸੰਗਰਾਂਦ ਦੇ ਸੰਗਰਾਂਦ ਤੇ। ਸਾਰਿਆਂ ਨੂੰ ਜੈ ਮਾਤਾ ਦੀ।
ਆ ਬਾਈ ਜੀ, ਜੇ ਕਿਸੇ ਸੰਗਤ ਨੇ ਜਾਣਾ ਹੋਵੇ ਤਾਂ ਤੁਹਾਨੂੰ ਅ, ਕਿਸ ਨੰਬਰ ਤੇ ਸੰਪਰਕ ਕੀਤੇ ਤੇ ਜਿਹੜੀਆਂ ਸੀਟਾਂ ਹੁੰਦੀਆਂ ਉਹ ਕਦੋਂ ਬੁੱਕ ਕੀਤੀਆਂ?
ਉਹ ਜੀ ਸੰਗਰਾਂਦ ਤੋਂ ਮਤਲਬ ਕਿ ਦੋ ਚਾਰ ਦਿਨ ਪਹਿਲਾਂ ਹੀ ਹੋ ਜਾਂਦੀਆਂ ਸੀਟਾਂ ਬੁੱਕ। ਤੇ ਸਾਡੇ ਨਾਲ ਜਿਹੜੇ ਅਸ਼ੋਕ ਕੁਮਾਰ ਜੀ, ਸਾਡੇ ਚਾਚਾ ਜੀ ਹਮੇਸ਼ਾ ਜੀ, ਜਿਨ੍ਹਾਂ ਨੂੰ ਮਰਜ਼ੀ ਤੁਸੀਂ ਸੀਟਾਂ ਬੁੱਕ ਕਰਵਾ ਸਕਦੇ ਆ। ਤੇ ਨੰਬਰ ਸਾਡੇ ਸਕਰੀਨ ਤੇ ਇੱਧਰ ਦਿੱਤੇ ਹੋਏ ਆ ਪੋਸਟਰ ਤੇ। ਤੇ ਤਿੰਨ ਸੌ ਰੁਪਈਆ ਟਿਕਟ ਆ ਜੀ ਚਿੰਤਪੁਰਨੀ ਦੀ, ਠੀਕ ਹੈ ਜੀ। ਤੇ ਜਦੋਂ ਅਸੀਂ ਅਹ, ਮਤਲਬ ਕਿ ਜਾਣਾ ਹੁੰਦਾ, ਸਾਉਣ ਦੇ ਮਹੀਨੇ ਜਾਣਾ ਹੁੰਦਾ, ਉਦੋਂ ਸਾਡੀ ਟਿਕਟ ਹੁੰਦੀ ਹਜ਼ਾਰ ਰੁਪਈਆ, ਚਾਰਾਂ ਦਿਨਾਂ ਦਾ ਟੂਰ ਹੁੰਦਾ ਜੀ। ਜੇ ਕੋਈ ਸ਼ਰਧਾਲੂ ਜਾਣਾ ਚਾਹੁੰਦਾ ਤੇ ਸਾਡੇ ਨਾਲ ਸੰਪਰਕ ਕਰ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹਰ ਸੰਗਰਾਂਦ, ਹਰ ਮਹੀਨੇ ਅਸੀਂ ਇਹਨਾਂ ਦੇ ਨਾਲ ਮਾਤਾ ਦੇ ਜਾਂਦੇ ਹਾਂ ਤੇ ਬਹੁਤ ਵਧੀਆ ਯਾਤਰਾ ਹੁੰਦੀ ਹੈ। ਤੇ ਤੁਸੀਂ ਵੀ ਕਿਰਪਾ ਕਰਕੇ ਜੇ ਜਾਣਾ ਚਾਹੁੰਦੇ ਹੋ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ।